ਭੂਚਾਲ ਦੇ ਜ਼ੋਰਦਾਰ ਝਟਕੇ ਲੱਗੇ ਨੇ, ਜਿਸ ਕਰਕੇ ਧਰਤੀ ਕੰਬੀ ਹੈ। ਲੋਕ ਨੇ ਜਿਹੜੇ ਉਹ ਇੱਕਦਮ ਡਰ ਜਾਂਦੇ ਨੇ। ਤਾਂ ਵੱਡਾ ਭੂਚਾਲ ਆ ਜਿਹੜਾ ਉਹ ਆਇਆ ਏ, ਜਿਸ ਦੀ ਤੀਬਰਤਾ ਛੇ ਪੁਆਇੰਟ ਚਾਰ ਦਰਜ ਕੀਤੀ ਗਈ ਹੈ। ਹਾਲਾਂਕਿ ਇੱਕ ਸਕੇਲ ਦੇ ਉੱਤੇ ਇਸ ਦੀ ਤੀਬਰਤਾ ਪੰਜ ਪੁਆਇੰਟ ਨੌ ਦਰਜ ਕੀਤੀ ਗਈ ਸੀ। ਤਾਂ ਵੱਡੀ ਕੁਦਰਤੀ ਆਫਤ ਆਈ ਹੈ, ਜਿਸ ਕਰਕੇ ਬਿਲਡਿੰਗਾਂ ਨੇ ਜਿਹੜੀਆਂ ਉਹ ਕੰਬੀਆਂ ਨੇ। ਬਹੁ ਮੰਜ਼ਿਲਾ ਇਮਾਰਤਾਂ ਦੇ ਵਿੱਚ ਵੱਡੀ ਹਲਚਲ ਹੋਈ ਹੈ ਅਤੇ ਲੋਕ ਨੇ ਜਿਹੜੇ ਉਹ ਸਹਿਮ ਜਾਂਦੇ ਨੇ। ਬਹੁਤ ਸਾਰੇ ਲੋਕ ਆਪਣੇ ਘਰਾਂ ਵਿੱਚੋਂ, ਆਪਣੇ ਦਫ਼ਤਰਾਂ ਵਿੱਚੋਂ ਜਾਂ ਹੋਰ ਅਜਿਹੀਆਂ ਥਾਵਾਂ ਵਿੱਚੋਂ ਬਾਹਰ ਆ ਜਾਂਦੇ ਨੇ। ਦੂਜੇ ਪਾਸੇ ਬਹੁਤ ਸਾਰੇ ਲੋਕ ਜਿਹੜੇ ਅਜਿਹੇ ਵਿੱਚ ਭੱਜ ਕੇ ਬਾਹਰ ਨਹੀਂ ਸੀ ਆ ਸਕਦੇ, ਤਾਂ ਉਹਨਾਂ ਦੇ ਵੱਲੋਂ ਟੇਬਲਾਂ ਥੱਲੇ ਜਾਂ ਹੋਰ ਅਜਿਹੀਆਂ ਥਾਵਾਂ ਉੱਤੇ ਪਨਾਹ ਲੈ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਵੱਡਾ ਭੂਚਾਲ ਆ ਜਿਹੜਾ ਉਹ ਦਰਜ ਕੀਤਾ ਗਿਆ ਹੈ। ਭੂਚਾਲ ਦੇ ਜ਼ੋਰਦਾਰ ਝਟਕੇ ਲੱਗੇ ਨੇ, ਜਿਸ ਕਰਕੇ ਧਰਤੀ ਕੰਬੀ ਹੈ ਅਤੇ ਮੋਬਾਈਲ ਅਲਾਰਮ ਵੀ ਵੱਜ ਉੱਠੇ ਨੇ। ਤਾਂ ਤਾਈਵਾਨ ਦੇ ਵਿੱਚ ਭੂਚਾਲ ਦੇ ਜ਼ੋਰਦਾਰ ਝਟਕੇ ਦੇਖਣ ਨੂੰ ਮਿਲੇ ਨੇ। ਨਿਗਰਾਨੀ ਏਜੰਸੀ ਨੇ ਦੱਸਿਆ ਕਿ ਤਾਈਵਾਨ ਵਿੱਚ ਹੁਆਲੀਅਨ ਸ਼ਹਿਰ ਤੋਂ ਲਗਭਗ ਇਕਹੱਤਰ ਕਿਲੋਮੀਟਰ ਦੱਖਣ ਵਿੱਚ ਜ਼ੋਰਦਾਰ ਭੂਚਾਲ ਆਇਆ ਹੈ। ਤਾਂ ਅਰਥਕੁਏਕ ਕਰਕੇ ਵੱਡੀ ਹਲਚਲ ਹੋਈ ਹੈ। ਮੁਕਾਮੀ ਸਮੇਂ ਮੁਤਾਬਕ ਬੁੱਧਵਾਰ ਸ਼ਾਮ ਸੱਤ ਵੱਜ ਕੇ ਇੱਕ ਮਿੰਟ ਵਜੇ ਸੈੱਲਫੋਨ ਅਲਾਰਮ ਬੰਦ ਹੋਣ ਤੋਂ ਕੁਝ ਸਕਿੰਟਾਂ ਬਾਅਦ ਭੂਚਾਲ ਆਇਆ। ਅਮਰੀਕੀ ਭੂ ਵਿਗਿਆਨ ਸਰਵੇਖਣ ਨੇ ਦੱਸਿਆ ਕਿ ਭੂਚਾਲ ਦੀ ਤੀਬਰਤਾ ਪੰਜ ਪੁਆਇੰਟ ਨੌ ਸੀ ਅਤੇ ਇਸ ਦਾ ਕੇਂਦਰ ਇਕੱਤੀ ਪੁਆਇੰਟ ਇੱਕ ਕਿਲੋਮੀਟਰ ਦੀ ਡੂੰਘਾਈ 'ਤੇ ਸੀ। ਤਾਂ ਤਾਈਵਾਨ ਦੀ ਕੇਂਦਰੀ ਮੌਸਮ ਪ੍ਰਸ਼ਾਸਨ ਨੇ ਤੀਬਰਤਾ ਛੇ ਪੁਆਇੰਟ ਚਾਰ ਦੱਸੀ ਹੈ। ਤਾਂ ਸੰਵੇਦਨਸ਼ੀਲਤਾ ਅਤੇ ਖੋਜ ਸਥਾਨਾਂ ਵਿੱਚ ਅੰਤਰ ਨੂੰ ਦੇਖਦੇ ਹੋਏ ਅਜਿਹੀਆਂ ਭਿੰਨਤਾਵਾਂ ਆਮ ਤੌਰ 'ਤੇ ਹੋ ਸਕਦੀਆਂ ਨੇ। ਤਾਂ ਤਾਈਪੇਈ ਵਿੱਚ ਇਮਾਰਤਾਂ ਲਗਭਗ ਇੱਕ ਮਿੰਟ ਤੱਕ ਹਿੱਲੀਆਂ ਨੇ, ਪਰ ਹੁਣ ਤੱਕ ਕਿਸੇ ਵੀ ਵੱਡੇ ਨੁਕਸਾਨ ਦੀ ਕੋਈ ਵੀ ਤੁਰੰਤ ਰਿਪੋਰਟ ਨਹੀਂ ਮਿਲੀ। ਰਾਜਧਾਨੀ ਤਾਈਪੇ ਤੋਂ ਇੱਕ ਸੌ ਚੁਰੰਜਾ ਕਿਲੋਮੀਟਰ ਦੱਖਣ ਵਿੱਚ ਸਥਿਤ ਹੁਆਲੀਅਨ ਵਿੱਚ ਦੋ ਪੁਆਇੰਟ ਤਿੰਨ ਕਰੋੜ ਦੀ ਆਬਾਦੀ ਵਾਲੇ ਟਾਪੂ ਵਿੱਚ ਮੁਲਕ ਦੇ ਬਹੁਤ ਸਾਰੇ ਭੀੜ ਭੜੱਕੇ ਵਾਲੇ ਪੱਛਮੀ ਪਾਸੇ ਦੇ ਮੁਕਾਬਲੇ ਘੱਟ ਆਬਾਦੀ ਖੇਤਰ ਹੈ। ਤਾਂ ਮੁਲਕ ਦੇ ਵਿੱਚ ਬਹੁਤੇ ਭੂਚਾਲ ਪੱਛਮੀ ਖਿੱਤੇ ਵਿੱਚ ਹੀ ਆਉਂਦੇ ਨੇ। ਇਸ ਕਾਰਨ ਜਦੋਂ ਵੀ ਕੋਈ ਤੇਜ਼ ਭੂਚਾਲ ਆਉਂਦਾ ਹੈ ਤਾਂ ਮੁਲਕ ਵਿੱਚ ਚੇਤਾਵਨੀ ਜਾਰੀ ਕੀਤੀ ਜਾਂਦੀ ਹੈ ਅਤੇ ਇਸ ਦੇ ਨਾਲ ਸੈੱਲਫੋਨ ਨੇ ਜਿਹੜੇ ਉਹ ਵੀ ਐਮਰਜੈਂਸੀ ਸਾਊਂਡ ਦੀ ਆਵਾਜ਼ ਕਰਦੇ ਹੋਏ ਗੂੰਜਦੇ ਨੇ। ਤਾਂ ਵੱਡਾ ਭੂਚਾਲ ਆ ਜਿਹੜਾ ਉਹ ਤਾਈਵਾਨ ਦੇ ਵਿੱਚ ਦਰਜ ਕੀਤਾ ਗਿਆ ਹੈ, ਜਿੱਥੇ ਭੂਚਾਲ ਦੇ ਕਾਰਨ ਧਰਤੀ ਕੰਬੀ ਹੈ ਅਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀ।